ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹਾਂ, ਲੈ ਕੇ ਆਇਆ ਹਾਂ ਪੁਰਾਣੀ ਤਲਵੰਡੀ ਰੋਡ ਦੀ ਖਬਰ। ਦੋਸਤੋ, ਜੀਰਾ ਦੇ ਮੌਜੂਦਾ ਵਿਧਾਇਕ ਨਰੇਸ਼ ਕਟਾਰੀਆ ਤੇ ਸਾਬਕਾ ਵਿਧਾਇਕ ਕੁਲਵੀਰ ਜੀਰਾ ਨੇ ਸੜਕ ਬਣਾਉਣ ਦੇ ਨਾਂ ਤੇ ਆਪਣੇ ਜੀਰਾ ਦੇ ਵੋਟਰਾਂ ਨਾਲ ਧੋਖਾ ਕੀਤਾ। ਨਾ ਸੜਕ ਬਣਾਈ, ਉਲਟਾ ਸੜਕ ਦੇ ਬਣਨ ਦਾ ਝੂਠਾ ਪ੍ਰਚਾਰ ਕੀਤਾ ਤਾਂ ਜੋ ਵਾਹ ਵਾਹੀ ਖੱਟ ਸਕਣ। ਦੋਸਤੋ, ਸਾਡੇ ਦੇਸ਼ ਦੇ ਸਿਆਸਤਦਾਨ ਲੋਕ ਤੇ ਵੋਟਰਾਂ ਨੂੰ ਆਪਣੇ ਨੰਬਰ ਬਣਾਉਣ ਲਈ ਝੂਠੇ ਬਿਆਨ ਤੇ ਕੋਰੇ ਵਾਅਦੇ ਕਰਨ ਤੋਂ ਪਿੱਛੇ ਨਹੀਂ ਹਟਦੇ। ਇਸ ਦੀ ਤਾਜ਼ਾ ਮਿਸਾਲ ਜੀਰਾ ਸ਼ਹਿਰ ਦੀ ਲਾਈਫ ਲਾਈਨ ਕਹਾਈ ਜਾਣ ਵਾਲੀ ਪੁਰਾਣੀ ਤਲਵੰਡੀ ਰੋਡ ਤੋਂ ਮਿਲਦੀ ਹੈ। ਪਿੱਛੇ ਜਿਹੇ ਸੋਸ਼ਲ ਮੀਡੀਆ 'ਚ ਪਹਿਲਾਂ ਕੁਲਵੀਰ ਜੀਰਾ ਨੇ ਕਿਹਾ ਕਿ ਪੁਰਾਣੀ ਤਲਵੰਡੀ ਰੋਡ ਬਣਾਉਣ ਲਈ ਮੈਂ ਐਮਪੀ ਕੋਟੇ 'ਚੋਂ ਦਸ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਹੈ ਤੇ ਇਸ ਬਿਆਨ ਕਰਕੇ ਕੁਲਵੀਰ ਜੀਰਾ ਨੂੰ ਨੀਵਾਂ ਦਿਖਾਉਣ ਲਈ ਮੌਜੂਦਾ ਵਿਧਾਇਕ ਨੇ ਨਾ ਕੇਵਲ ਆਪਣੇ ਕੋਟੇ 'ਚੋਂ ਸੜਕ ਬਣਾਉਣ ਦੀ ਗੱਲ ਕਹੀ, ਸਗੋਂ ਕੁਲਵੀਰ ਜੀਰਾ ਦੀ ਗ੍ਰਾਂਟ ਤੇ ਵੀ ਰੋਕ ਲਗਾ ਦਿੱਤੀ, ਜੋ ਕਿ ਅੱਜ ਕੱਲ੍ਹ ਜੀਰਾ ਸ਼ਹਿਰ ਤੇ ਚਰਚਾ ਦਾ ਵਿਸ਼ਾ ਹੈ। ਜੋ ਦੋਸਤੋ, ਜੇਕਰ ਤੁਸੀਂ ਸੜਕ ਨਹੀਂ ਬਣਾਉਣੀ, ਲੋਕਾਂ ਨੂੰ ਲੰਬੇ ਭਾਸ਼ਣਾਂ ਦੇ ਜ਼ਰੀਏ ਗੁੰਮਰਾਹ ਤਾਂ ਨਾ ਕਰੋ ਤੇ ਸੱਚੀ ਸੁੱਚੀ ਸਿਆਸਤ ਕਰੋ। ਸੱਚਾਈ ਤਾਂ ਇਹ ਹੈ ਕਿ ਉਸ ਸਮੇਂ ਨਾ ਤਾਂ ਦਸ ਲੱਖ ਰੁਪਏ 'ਚ ਕੁਲਵੀਰ ਜੀਰਾ ਦੁਆਰਾ ਇਹ ਪੁਰਾਣੀ ਤਲਵੰਡੀ ਰੋਡ ਦੀ ਸੜਕ ਬਣੀ, ਨਾ ਹੀ ਨਰੇਸ਼ ਕਟ- ਕਥੂਰੀਆ ਦੇ ਕੋਟੇ 'ਚੋਂ, ਸਗੋਂ ਬੰਦ ਦੀ ਸੜਕ ਨੂੰ ਵੀ ਬੰਦ ਕਰਵਾ ਦਿੱਤਾ ਗਿਆ। ਇਸ ਤਰ੍ਹਾਂ ਹੁੰਦਾ ਹੈ ਵਿਕਾਸ ਜਾਂ ਇੱਦਾਂ ਹੋਵੇਗਾ ਵਿਕਾਸ? ਲੰਬੇ ਸਮੇਂ ਤੋਂ ਝੂਠੇ ਭਾਸ਼ਣਾਂ ਨਾਲ ਲੋਕਾਂ ਨੂੰ ਲੋਕਾਂ ਦਾ ਪੇਟ ਨਹੀਂ ਭਰਨਾ। ਇਸ ਦਾ ਜਵਾਬ ਤੁਹਾਨੂੰ ਜੀਰਾ ਸ਼ਹਿਰ ਦੀ ਜਨਤਾ ਦੇਵੇਗੀ। ਦੋਸਤੋ, ਸੱਚਾਈ ਤਾਂ ਇਹ ਹੈ ਕਿ ਸਕੂਲ 'ਚ ਪਏ ਤਿੰਨ ਚਾਰ ਲੱਖ ਰੁਪਏ ਤੇ ਕੋਟੇ 'ਚ ਇਹ ਸੜਕ ਤੇ ਪੈਚ ਲੱਗੇ, ਤਾਂ ਫਿਰ ਤੁਹਾਡਾ ਵਿਧਾਇਕ ਹੋਣ ਦਾ ਕੀ ਫਾਇਦਾ? ਦੋਸਤੋ, ਹੁਣ ਫਿਰ ਇਸ ਸੜਕ ਦੀ ਖਸਤੀ ਹਾਲਤ ਹੈ, ਜਗ੍ਹਾ ਜਗ੍ਹਾ ਟੋਏ ਪਏ ਹਨ। ਇੱਥੇ ਸਕੂਲਾਂ ਦੀ ਭਰਮਾਰ ਹੈ। ਸਕੂਲਾਂ ਵਿੱਚ ਬੱਚਿਆਂ ਨੂੰ ਛੱਡਣ ਆਏ ਮਾਪੇ ਤੁਹਾਨੂੰ ਕਿੰਨੀਆਂ ਦੁਆਵਾਂ ਜਾਂ ਬਦਦੁਆਵਾਂ ਦਿੰਦੇ ਹੋਣਗੇ, ਇਹ ਸਭ ਨੂੰ ਪਤਾ ਹੈ। ਦੋਸਤੋ, ਮੌਜੂਦਾ ਵਿਧਾਇਕ ਨੂੰ ਕਹੋ ਕਿ ਜਾਂ ਤਾਂ ਉਹ ਭਾਸ਼ਣਾਂ ਵਿੱਚ ਲੰਬੀਆਂ ਲੰਬੀਆਂ ਨਾ ਛੱਡਿਆ ਕਰੇ। ਜੇ ਮਰਦ ਹੈ ਤਾਂ ਲਾਈਏ ਤੇ ਤੋੜ ਨਿਭਾਈਏ, ਤੇ ਜੇ ਵਾਅਦਾ ਕੀਤਾ ਹੈ ਤਾਂ ਇਸ ਸੜਕ ਨੂੰ ਉਹ ਤੁਰੰਤ ਠੀਕ ਕਰਵਾਵੇ, ਰਿਪੇਅਰ ਕਰਾਵੇ ਜਾਂ ਪੈਚ ਲਗਵਾਵੇ ਤੇ ਜਾਂ ਸੜਕ ਬਣਾਵੇ। ਧੰਨਵਾਦ ਸਹਿਤ ਅਨੰਦ ਨਰੂਲਾ।